ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀ ਤੁਹਾਨੂੰ ਮੈਂ ਫੋਟੋ ਵਿਖਾ ਰਿਹਾ ਹਾਂ, ਇਹ ਫੋਟੋ ਕਿਸੇ ਮਾਮੂਲੀ ਔਰਤ ਦੀ ਫੋਟੋ ਨਹੀਂ ਹੈ। ਇਹ ਫੋਟੋ ਜਿਹੜੀ ਆ, ਇਹ ਤਸਵੀਰ ਜਿਹੜੀ ਤੁਹਾਨੂੰ ਵਿਖਾ ਰਿਹਾ ਹਾਂ, ਇਹ ਬੀਬੀ ਭਾਨ ਕੌਰ ਜੀ ਦੀ ਹੈ। ਸੋ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਮਾਤਾ ਭਾਨ ਕੌਰ ਜੀ, ਜਿਹੜੀ ਕਿ ਅਕਾਲੀ ਅਮਰ ਸਿੰਘ ਜੀ ਪਿੰਡ ਬਰਵਾਲਾ ਦੇ ਵਸਨੀਕ ਸਨ, ਉਹਨਾਂ ਦੀ ਘਰਵਾਲੀ ਦੀ ਫੋਟੋ ਹੈ, ਉਹਨਾਂ ਦੀ ਪਤਨੀ ਦੀ ਫੋਟੋ ਹੈ। ਸੋ ਜੇ ਇਹ ਉਹ ਫੋਟੋ ਹੈ ਜਿਹੜਾ ਠਾਕਰ ਸਿੰਘ ਜੀ NIA, ਜਿਹੜੇ ਕਿ ਉਸ ਟਾਈਮ ਜਾਪਾਨ ਦੇ ਵਿੱਚ ਰਹਿੰਦੇ ਸਨ, ਤਾਂ ਜਨਰਲ ਮੋਹਨ ਸਿੰਘ ਤੇ ਹਿਟਲਰ ਦੀ ਟਰਾਂਸਲੇਸ਼ਨ, ਜਦੋਂ ਆਜ਼ਾਦ ਹਿੰਦ ਫੌਜ ਬਣੀ ਆ, ਉਹਦੇ ਵਿੱਚ ਇੱਕ ਟਰਾਂਸਲੇਸ਼ਨ ਵਾਲਾ ਬੰਦਾ ਹੁੰਦਾ ਸੀ, ਜਿਹੜਾ ਕਿ ਜਾਪਾਨ ਦੇ ਵਿੱਚ ਰਹਿੰਦੇ ਹੋਇਆਂ ਤੇ ਜਾਪਾਨ ਦੇ ਹਿਟਲਰ ਦੀ ਜਿਹੜੀ ਟਰਾਂਸਲੇਸ਼ਨ ਹੈ ਨਾ, ਉਹਦੀ ਬੋਲੀ ਦੀ ਟਰਾਂਸਲੇਸ਼ਨ ਕਰਕੇ ਜਨਰਲ ਮੋਹਨ ਸਿੰਘ ਜੀ ਨੂੰ ਦੱਸਦਾ ਹੁੰਦਾ ਸੀ। ਇਹ ਉਸ ਠਾਕਰ ਸਿੰਘ ਜੀ ਦੀ ਮਾਤਾ ਦੀ ਫੋਟੋ ਹੈ। ਸੋ ਇਹ ਮਾਮੂਲੀ ਫੋਟੋ ਨਹੀਂ ਹੈ। ਇਸ ਮੇਰੀ ਦਾਦੀ ਭਾਨ ਕੌਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਘਾਲਣਾ ਘਾਲੀ। ਸਾਡੇ ਘਰ ਦੀ ਤਿੰਨ ਵਾਰ ਕੁਰਕੀ ਹੋਈ। ਮੇਰੀ ਮਾਤਾ ਜੀ, ਮੇਰੀ 7 ਸਾਲ ਤੋਂ ਲੈ ਕੇ ਤੇ ਮੈਂ 13 ਸਾਲ ਤੱਕ ਆਪਣੀ ਦਾਦੀ ਦੇ ਕੋਲ ਹੀ ਰਿਹਾ, ਉਹਨਾਂ ਦੇ ਕੋਲ ਹੀ ਪਲਿਆ, ਉਹਨਾਂ ਦੇ ਕੋਲੋਂ ਖਾਧਾ ਪੀਤਾ, ਉਹਨਾਂ ਦੇ ਨਾਲ ਹੀ ਸੌਂਦਾ ਰਿਹਾ, ਆਪਣੀ ਦਾਦੀ ਦੇ ਕੋਲ ਹੀ ਰਹਿੰਦਾ ਰਿਹਾ। ਸੋ ਇਸ ਕਰਕੇ ਮੈਂ ਇਹ ਫੋਟੋ ਨੂੰ ਮਾਮੂਲੀ ਫੋਟੋ ਨਹੀਂ ਸਮਝਦਾ। ਸੋ ਮੇਰੇ ਵੀਰੋ, ਤੁਸੀਂ ਵੀ ਇਸ ਫੋਟੋ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ਹੀਦਾਂ ਦੇ ਪਰਿਵਾਰ, ਪੰਜਾਬ ਨੂੰ ਪਿਆਰ ਕਰਨ ਵਾਲੇ, ਦੇਸ਼ ਨੂੰ ਪਿਆਰ ਕਰਨ ਵਾਲੇ ਤੇ ਉਹਨਾਂ ਆਜ਼ਾਦੀ ਘੁਲਾਟੀਆਂ ਨੂੰ ਪਰਿਵਾਰ ਵਿੱਚ ਪਿਆਰ ਕਰਨ ਵਾਲੇ ਜੇ ਤੁਸੀਂ ਹੋ ਤੇ ਇਸ ਫੋਟੋ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਵੀਰੋ। ਸੋ ਇਹ ਜਿਹੜੀ ਫੋਟੋ ਆ, ਇਹ ਮੇਰੀ ਦਾਦੀ ਭਾਨ ਕੌਰ ਜੀ ਦੀ ਆ, ਜਿਨ੍ਹਾਂ ਤੋਂ ਮੈਂ ਬਹੁਤ ਜ਼ਿੰਦਗੀ ਦੇ ਵਿੱਚ ਸਿੱਖਿਆ ਤੇ ਬਹੁਤ ਕੁਝ ਉਹਨਾਂ ਤੋਂ ਮੈਂ ਗ੍ਰਹਿਣ ਕੀਤਾ। ਸੋ ਸਾਡੇ ਘਰ ਦੀ ਤਿੰਨ ਵਾਰ ਕੁਰਕੀ ਹੋਈ। ਇੱਕ ਵਾਰ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ, ਜਦੋਂ ਕਿ ਗੁਰੂ ਕੇ ਬਾਗ ਦੇ ਵਿੱਚੋਂ ਕੈਦ ਕਰਕੇ ਤੇ ਉਹਨਾਂ ਨੂੰ ਕੈਮਲਪੁਰ ਦੀ ਜੇਲ੍ਹ ਵਿੱਚ ਲਿਜਾਇਆ ਜਾ ਰਿਹਾ ਸੀ ਮੇਰੇ ਦਾਦਾ ਅਮਰ ਸਿੰਘ ਅਕਾਲੀ ਨੂੰ, ਤੇ ਜਿਹੜਾ ਹਸਨਾਬਾਦ ਦੇ ਸਟੇਸ਼ਨ ਦੇ ਉੱਤੇ ਸਾਰਾ ਕੁਝ ਵਾਪਰਿਆ ਸੀ, ਰੇਲ ਗੱਡੀ ਰੋਕੀ ਸੀ ਪ੍ਰਤਾਪ ਸਿੰਘ ਤੇ ਕਰਮ ਸਿੰਘ ਨੇ, ਮੇਰੇ ਦਾਦਾ ਜੀ ਉਸ ਗੱਡੀ ਦੇ ਵਿੱਚ ਸਵਾਰ ਸਨ ਤੇ ਉਹਨਾਂ ਨੇ ਪ੍ਰਸ਼ਾਦਾ ਛਕਿਆ, ਜੋ ਕਿ ਤਕਰੀਬਨ ਰਾਤ ਦੇ ਹੀ ਭੁੱਖੇ ਭਾਣੇ ਗੱਡੀ ਵਿੱਚ ਬੈਠੇ ਹੋਏ ਸਨ। ਸੋ ਅਸੀਂ ਬਹੁਤ ਕੁਝ ਇਹਨਾਂ ਨੇ ਆਪਣੀ ਨਿੱਜੀ ਗੱਲਾਂ ਮੇਰੇ ਨਾਲ ਸਾਂਝੀਆਂ ਕੀਤੀਆਂ, ਜਿਹਦੇ ਤੇ ਕਰਕੇ ਮੈਂ ਇੱਕ ਲੇਖਕ ਬਣ ਗਿਆ। ਮੈਂ ਇੱਕ ਲੇਖਕ ਜਿੰਨਾ ਵੀ ਬਣਿਆ, Punjabi Writer 1 ਤੇ ਜਿੰਨੀਆਂ ਕਿਤਾਬਾਂ ਲਿਖੀਆਂ, ਮੈਂ ਆਪਣੀ ਦਾਦੀ ਦੀ ਬਦੌਲਤ ਉਹਨਾਂ ਕਿਤਾਬਾਂ ਦੇ ਵਿੱਚ ਵੀ ਵਰਣਨ ਕੀਤਾ। ਸੋ ਮੈਂ ਜਦੋਂ ਜੈਤੋ ਦਾ ਮੋਰਚਾ ਲੱਗਾ, ਉਸ ਟਾਈਮ ਵੀ ਸਾਡੇ ਘਰ ਦੀ ਕੁਰਕੀ ਕੀਤੀ ਗਈ। ਜਦੋਂ ਕਿ ਚਾਬੀਆਂ ਦਾ ਮੋਰਚਾ ਲੱਗਾ ਅੰਮ੍ਰਿਤਸਰ, ਉਸ ਤੋਂ ਬਾਅਦ ਵੀ ਸਾਡੇ ਘਰ ਦੀ ਕੁਰਕੀ ਕੀਤੀ ਗਈ ਆਣ ਕੇ। ਸੋ ਤਿੰਨ ਵਾਰ ਕੁਰਕੀ ਕਰਾਉਣ ਵਾਲੀ, ਆਪਣੇ ਘਰ ਦੇ ਵਿੱਚ ਪਤੀ ਦੇ ਨਾ ਹੁੰਦਿਆਂ ਹੋਇਆਂ, ਵੱਡੇ ਪੁੱਤਰ ਠਾਕਰ ਸਿੰਘ ਜੀ ਜਾਪਾਨ ਦੇ ਵਿੱਚ ਹੁੰਦਿਆਂ ਹੋਇਆਂ, ਛੋਟਾ ਪੁੱਤਰ ਜਿਹੜਾ ਵਾ ਉਹ ਕੋਈ 7 ਕੁ ਸਾਲ ਦਾ ਸੀ ਜਦੋਂ ਇਹਨਾਂ ਦਾ ਉਹ ਅਕਾਲੀ ਅਮਰ ਸਿੰਘ ਜੀ ਦਾ ਦੇਹਾਂਤ ਹੋ ਗਿਆ। ਛੋਟੀਆਂ ਛੋਟੀਆਂ ਭੂਆ ਸਨ, ਇਹੋ ਜਿਹੇ ਕੋਈ ਬੱਤੀ ਤੇ ਹੁੰਦੀ ਨਹੀਂ ਸੀ, ਦੀਵੇ ਜਗਾ ਕੇ ਉਹਨਾਂ ਨੂੰ ਗਲ ਦੇ ਨਾਲ ਲਾ ਕੇ ਆਪਣੇ ਰੱਖਿਆ। ਵਿਆਹ ਸ਼ਾਦੀਆਂ ਵੀ ਉਹਨਾਂ ਦੇ ਜੇਲ੍ਹ 'ਚ ਵਿੱਚ ਹੁੰਦਿਆਂ ਬਾਹਰੋਂ ਹੀ ਕੀਤੀਆਂ ਨੇ, ਬਾਅਦ ਹੀ ਕੀਤੀਆਂ। ਸੋ ਇਹ ਮਾਮੂਲੀ ਔਰਤ ਨਹੀਂ ਸੀ। ਇਹ ਭਾਨ ਕੌਰ ਜੀ, ਪਿੰਡ ਬਰਵਾਲਾ, ਜਿੱਥੇ ਕਿ ਮੈਨੂੰ ਆਪਣੀ ਅਖੀਰਲੀ ਜ਼ਿੰਦਗੀ ਤੱਕ, ਅੱਜ ਮੇਰੀ ਉਮਰ ਕੋਈ 64-65 ਸਾਲ ਦੇ ਲਾਗੇ ਛਾਗੇ ਪਹੁੰਚ ਚੁੱਕੀ ਆ। ਇਹਦੇ ਨਾਲ ਇਸ ਪਾਸੇ ਜਿਹੜੀ ਤੁਸੀਂ ਫੋਟੋ ਵੇਖ ਰਹੇ ਜੇ ਦੂਸਰੀ, ਇਹ ਤੁਹਾਨੂੰ ਵਿਖਾ ਰਿਹਾ ਹਾਂ। ਇਹ ਮੇਰੀ ਫੋਟੋ 1974 ਦੀ ਲੱਥੀ ਹੈ, ਜਦੋਂ ਮੈਂ ਅੱਠਵੀਂ ਵਿੱਚ ਪੜ੍ਹਦਾ ਹੁੰਦਾ ਸੀ। ਤੇ 1978 ਦੇ ਵਿੱਚ ਇਹ ਮੇਰੀ ਦਾਦੀ ਜੀ ਇਸ ਦੁਨੀਆ ਤੋਂ ਪਰਲੋਕ ਸਿਧਾਰ ਗਏ। ਤਾਂ ਇਹ ਮੈਂ ਆਪਣੀ ਦਾਦੀ ਦੀ ਫੋਟੋ ਦੇ ਨਾਲ ਉਸ ਫੋਟੋ ਨੂੰ ਮਿਲਾ ਕੇ ਅੱਜ ਤੱਕ, 1982 ਦੇ ਵਿੱਚ ਮੈਂ ਇਹ ਫੋਟੋ ਨੂੰ ਬਣਵਾਇਆ ਸੀ। ਇਹ ਉਹਨਾਂ ਦਿਨਾਂ ਦੇ ਵਿੱਚ ਪੁਰਾਣੀਆਂ ਫੋਟੋਆਂ ਜਿੱਦਾਂ ਵੀ ਹੁੰਦੀਆਂ ਸੀ, ਉਹਨਾਂ ਨੂੰ ਅੱਜ ਵੀ ਯਾਦ ਨੂੰ ਤਾਜ਼ਾ ਕਰਦਾ ਹਾਂ। ਸੋ ਮੇਰੀ ਇਸ ਟਾਈਮ ਤੁਸੀਂ ਆਪ ਦੇਖੋਗੇ, ਮੇਰੀ ਉਮਰ ਇਸ ਟਾਈਮ 'ਤੇ ਕੋਈ 65 ਦੇ ਏੜ ਗੇੜ ਪਹੁੰਚ ਚੁੱਕੀ ਆ। ਸਮੇਂ ਤੇ ਹਾਲਾਤ ਦਾ ਕੋਈ ਪਤਾ ਨਹੀਂ ਗਾ, ਕਿੱਧਰ ਨੂੰ ਜਾਂਦਾ, ਕਿੱਧਰ ਨੂੰ ਨਹੀਂ ਜਾਂਦਾ। ਆਪਣੇ ਜਿਉਂਦੇ ਜੀ ਮੇਰੇ ਵੀਰ ਜੀ ਇੱਕ ਕੰਮ ਜ਼ਰੂਰ ਕਰ ਦਿਓ। ਜੇ ਤੁਸੀਂ ਕੌਮ ਨੂੰ, ਦੇਸ਼ ਨੂੰ, ਸ਼ਹੀਦਾਂ ਨੂੰ ਪਿਆਰ ਕਰਦੇ ਹੋ, ਆਪਣੇ ਵੱਡ ਵਡੇਰਿਆਂ ਨੂੰ ਪਿਆਰ ਕਰਦੇ ਹੋ, ਆਪਣੀ ਦਾਦੀ ਨੂੰ ਪਿਆਰ ਕਰਦੇ ਹੋ ਖਾਸ ਕਰਕੇ, ਤੇ ਇਸ ਫੋਟੋ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਨਾਲੇ ਆਪਣੇ ਵਿਚਾਰ ਵੀ ਲਿਖਿਓ। ਸੋ ਮੈਨੂੰ ਤੇ ਦਾਦੀ ਜੀ ਅੱਜ ਵੀ ਮੇਰੀ, ਭਾਵੇਂ ਅਸੀਂ ਦਾਦੇ ਪੜਦਾਦੇ ਵੀ ਬਣ ਚੁੱਕੇ ਹਾਂ, ਪਰ ਮੈਨੂੰ ਆਪਣੀ ਦਾਦੀ ਦੀ ਅੱਜ ਵੀ ਯਾਦ ਉਸੇ ਤਰ੍ਹਾਂ ਹੀ ਆਉਂਦੀ ਹੈ। ਸੋ ਮੇਰੀ ਦਾਦੀ ਭਾਨ ਕੌਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਇੱਕ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਹੈ, ਕੌਮੀ ਪਰਿਵਾਰ ਦੇ ਵਿੱਚੋਂ ਹੈ। ਅਕਾਲੀ ਅਮਰਸਿੰਘ ਬਰਵਾਲਾ ਦੀ ਪਤਨੀ ਹੈ ਤੇ ਠਾਕਰ ਸਿੰਘ NI ਦੀ ਜਿਹੜੀ ਆ ਉਹ ਮਾਤਾ ਹੈ। ਸੋ ਮੇਰੀਆਂ ਇੰਨੀਆਂ ਬੇਨਤੀਆਂ, ਜੇ ਤੁਸੀਂ ਦਾਦੀ ਨੂੰ ਪਿਆਰ ਕਰਦੇ ਜੇ ਤੇ ਜ਼ਰੂਰ ਇਸ ਤਰ੍ਹਾਂ ਮੇਰੇ ਵਾਂਗੂ ਜੁਆਇੰਟ ਫੋਟੋ ਰੱਖਿਆ ਕਰੋ। ਜਿਹੜਾ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ ਹੈ, ਜੇ ਕੋਈ ਚੰਗੇ ਕਰਮ ਕਰ ਜਾਂਦਾ ਹੈ ਤੇ ਉਹਦੇ ਪਰਿਵਾਰ ਵੀ ਉਹਨਾਂ ਦਾ ਜਿਹੜਾ ਹਾਮੀ ਭਰਦੀ ਹੈ। ਸੋ ਮੇਰੀ ਇੰਨੀਆਂ ਬੇਨਤੀਆਂ ਕਰਦਿਆਂ ਹੋਇਆਂ ਮੈਂ ਬੇਨਤੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।